ਅੱਜ ਬਹੁਤ ਹੀ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ ਕਿ ਅਗਰ ਤੁਸੀਂ ਆਪਣੀ ਮੈਮਰੀ ਸ਼ਾਰਪ ਰੱਖਣਾ ਚਾਹੁੰਦੇ ਹੋ, ਲੱਗਦਾ ਹੈ ਕਿ ਬਹੁਤ ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਚੁੱਕੀਆਂ, ਤਾਂ ਆਖਿਰ ਕਮੀ ਕਿੱਥੇ ਹੈ? ਕਮੀ ਹੈ ਤੁਹਾਡੀ ਡਾਈਟ ਦੇ ਵਿੱਚ। ਅੱਜ ਦੱਸਾਂਗੀ ਤੁਹਾਨੂੰ ਡਾਈਟ ਕਿਹੜੀ ਹੋਣੀ ਚਾਹੀਦੀ ਹੈ ਅਗਰ ਤੁਸੀਂ ਆਪਣੀ ਮੈਮਰੀ ਨੂੰ, ਆਪਣੀ ਯਾਦਾਸ਼ਤ ਨੂੰ ਵਧੀਆ ਬਣਾਏ ਰੱਖਣਾ ਚਾਹੁੰਦੇ ਹੋ, ਜਾਂ ਫਿਰ ਕਿਹੜੀਆਂ ਗਲਤੀਆਂ ਤੁਸੀਂ ਲਗਾਤਾਰ ਕਰ ਰਹੇ ਹੋ ਜਿਸ ਕਰਕੇ ਤੁਸੀਂ ਆਪਣੀ ਯਾਦਾਸ਼ਤ ਖੁਦ ਹੀ ਕਮਜ਼ੋਰ ਕਰ ਲਈ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ, ਸਿੱਧਾ ਪੁਆਇੰਟ ਤੇ ਹੀ ਆਵਾਂਗੇ ਕਿ ਤੁਹਾਡੀ ਡਾਈਟ ਵਿੱਚ ਚੰਗੀ ਮਾਤਰਾ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਹੋਣੇ ਚਾਹੀਦੇ ਨੇ, ਜਿਹੜੇ ਕਿ D H A ਔਰ E P A ਨੇ, ਯਾਨੀ ਕਿ ਇਹ ਸਾਡੇ ਮਾਈਂਡ ਨੂੰ ਇੱਕ ਚੰਗੀ ਦਿਸ਼ਾ ਦੇ ਲਈ ਇਹ ਓਮੇਗਾ ਥ੍ਰੀ ਫੈਟੀ ਐਸਿਡ ਬਹੁਤ ਖਾਸ ਰੋਲ ਰੱਖਦੇ ਨੇ, ਜਿਸ ਦੇ ਨਾਲ ਤੁਸੀਂ ਚੀਜ਼ਾਂ ਭੁੱਲੋਗੇ ਨਹੀਂ, ਦਿਮਾਗ ਜੋ ਹੈ ਤੁਹਾਡਾ ਮਜ਼ਬੂਤ ਬਣਿਆ ਰਹੇਗਾ। ਔਰ ਜ਼ਰੂਰੀ ਹੈ ਇਹ ਸਿਰਫ ਬੱਚਿਆਂ ਜਾਂ ਵੱਡਿਆਂ ਨਹੀਂ, ਓਲਡ ਏਜ ਦੇ ਵਿੱਚ ਵੀ ਓਮੇਗਾ ਥ੍ਰੀ ਫੈਟੀ ਐਸਿਡ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ, ਕਿਉਂਕਿ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਉਵੇਂ ਉਵੇਂ ਹੀ ਇਹਨਾਂ ਨਿਊਟ੍ਰੀਐਂਟਸ ਦੀ ਔਰ ਵੀ ਅੱਗੇ ਜਿੰਨੇ ਮੈਂ ਮਿਨਰਲਸ, ਵਿਟਾਮਿਨਸ ਦੱਸਾਂਗੀ, ਉਹਨਾਂ ਦੀ ਇੰਨੀ ਜ਼ਿਆਦਾ ਖਾਸ ਭੂਮਿਕਾ ਰਹਿੰਦੀ ਹੈ, ਕਿਉਂਕਿ ਓਲਡ ਏਜ ਦੇ ਨਾਲ ਨਾਲ ਦਿਮਾਗ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਜਾਂ ਪਰੇਸ਼ਾਨੀਆਂ ਵਧਣ ਲੱਗ ਜਾਂਦੀਆਂ ਨੇ। ਸੋ ਓਮੇਗਾ ਥ੍ਰੀ ਫੈਟੀ ਐਸਿਡ ਦੇ ਲਈ ਤੁਸੀਂ ਜੋ ਹੈ ਵਾਲਨਟਸ ਖਾ ਸਕਦੇ ਹੋ, ਚੀਆ ਸੀਡਸ ਨੇ, ਫਲੈਕਸ ਸੀਡਸ ਨੇ ਔਰ ਕਈ ਤਰ੍ਹਾਂ ਦੇ ਸੀਡਸ ਅਸੀਂ ਜਿਵੇਂ ਦੇਖਦੇ ਹਾਂ ਜਾਂ ਵੈਜੀਟੇਬਲ ਆਇਲ ਹੁੰਦਾ ਹੈ, ਇਹਨਾਂ ਸਭ ਚੀਜ਼ਾਂ ਤੋਂ ਸਾਨੂੰ ਅੱਛੀ ਮਾਤਰਾ ਵਿੱਚ ਓਮੇਗਾ ਥ੍ਰੀ ਫੈਟੀ ਐਸਿਡ ਮਿਲ ਜਾਂਦੇ ਨੇ। ਅੱਗੋਂ ਅਸੀਂ ਗੱਲ ਕਰੀਏ ਤਾਂ ਗਲੂਕੋਜ਼ ਜੋ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਸੇ ਵੀ ਅਗਰ ਅਸੀਂ ਦੇਖੀਏ ਸਾਡੀ ਡਾਈਟ ਦਾ, ਤੁਹਾਡੀ ਜਿੰਨੀ ਤੁਹਾਡੀ ਪੂਰੇ ਦਿਨ ਦੀ ਡਾਈਟ ਦੀ ਰਿਕੁਆਇਰਮੈਂਟ ਹੁੰਦੀ ਹੈ, ਜਿੰਨੀ ਕੈਲੋਰੀਜ਼ ਦੀ ਰਿਕੁਆਇਰਮੈਂਟ ਹੁੰਦੀ ਹੈ, ਉਸਦਾ ਪੰਜਾਹ ਤੋਂ ਸੱਠ ਪਰਸੈਂਟ ਗਲੂਕੋਜ਼ ਕਾਰਬਸ ਤੋਂ ਯਾਨੀ ਸਾਨੂੰ ਮਿਲਣਾ ਚਾਹੀਦਾ ਹੈ। ਲੇਕਿਨ ਗਲੂਕੋਜ਼ ਦਾ ਮਤਲਬ ਇੱਥੇ ਇਹ ਨਹੀਂ ਆ ਜਾਂਦਾ ਕਿ ਅਸੀਂ ਗਲੂਕੋਜ਼ ਘੋਲ ਘੋਲ ਕੇ ਪੀਣਾ ਸ਼ੁਰੂ ਕਰ ਦਈਏ ਜਾਂ ਫਿਰ ਮਿੱਠੀਆਂ ਚੀਜ਼ਾਂ, ਕਿਉਂਕਿ ਅਕਸਰ ਅਸੀਂ ਇਹ ਸਾਰੇ ਜਾਣਦੇ ਹਾਂ ਕਿ ਮਿੱਠੀਆਂ ਚੀਜ਼ਾਂ ਤੋਂ ਗਲੂਕੋਜ਼ ਮਿਲ ਰਿਹਾ ਸਾਨੂੰ, ਤਾਂ ਇਹ ਨਹੀਂ ਹੈ ਕਿ ਅਸੀਂ ਸ਼ੂਗਰੀ ਚੀਜ਼ਾਂ ਵਧਾ ਦਈਏ। ਅਸੀਂ ਗਲੂਕੋਜ਼ ਜਿਹੜਾ ਇਨਟੇਕ ਕਰਨਾ ਹੈ ਉਹ ਅਸੀਂ ਨੈਚੁਰਲ ਸੋਰਸ ਤੋਂ ਲੈਣਾ ਹੈ। ਜਿਵੇਂ ਕਿ ਅਸੀਂ ਦੇਖੀਏ ਫਰੂਟਸ ਹੈ, ਉਹਨਾਂ ਤੋਂ ਸਾਨੂੰ ਫਰਕਟੋਜ਼ ਮਿਲ ਰਿਹਾ ਹੁੰਦਾ ਹੈ। ਹੋਰ ਵੀ ਜਿੰਨੀਆਂ ਅਸੀਂ ਨੈਚੁਰਲ ਚੀਜ਼ਾਂ ਵੱਲ ਹੀ ਤੁਸੀਂ ਧਿਆਨ ਦੇਣਾ। ਅਕਸਰ ਕਈ ਵਾਰੀ ਦੇਖਦੇ ਹਾਂ ਅਸੀਂ ਮਿਡਲ ਏਜ ਦੀ ਅਗਰ ਅਸੀਂ ਗੱਲ ਕਰਦੇ ਹਾਂ ਨਾ, ਤਾਂ ਹਰੇਕ ਨੂੰ ਹੁੰਦਾ ਹੈ ਹੈਲਥ ਕੌਨਸ਼ੀਅਸ ਹੋ ਜਾਂਦੇ ਨੇ, ਮਿੱਠਾ ਕਹਿੰਦੇ ਆ ਛੱਡ ਦਿਓ, ਸਪੈਸ਼ਲੀ ਜਿਹੜੇ ਜਿਨ੍ਹਾਂ ਨੂੰ ਮੋਟਾਪਾ ਬਹੁਤ ਜ਼ਿਆਦਾ ਹੁੰਦਾ ਹੈ, ਮਿੱਠਾ ਛੱਡ ਦਿੰਦੇ ਨੇ। ਤੇ ਮਿੱਠਾ ਛੱਡਣ ਨਾਲ ਕੀ ਹੁੰਦਾ, ਕਈ ਵਾਰੀ ਦਿਮਾਗ ਐਂ ਲੱਗਦਾ ਕਿ ਕੰਮ ਹੀ ਨਹੀਂ ਕਰ ਰਿਹਾ, ਬਹੁਤ ਜ਼ਿਆਦਾ ਸੁਸਤ ਤਾਂ ਹੋ ਹੀ ਜਾਂਦੇ ਨੇ, ਕੋਈ ਵੀ ਨਵਾਂ ਥਾਟ, ਕ੍ਰੀਏਟੀਵਿਟੀ, ਕੰਮ ਕਰਨ ਦੀ ਇੱਕ ਐਨਰਜੀ ਨਹੀਂ ਬਣ ਪਾਉਂਦੀ। ਐਨਰਜੀ ਕਿਵੇਂ ਮਿਲੇਗੀ ਅਗਰ ਤੁਸੀਂ ਮਿੱਠਾ ਹੀ ਬਿਲਕੁਲ ਘਟਾ ਦਿੱਤਾ ਜਾਂ ਨੈਚੁਰਲ ਜਿੱਥੋਂ ਵੀ ਸਾਨੂੰ ਮਿੱਠਾ ਜਾਂ ਐਨਰਜੀ ਗਲੂਕੋਜ਼ ਮਿਲਣਾ ਸੀ ਉਹ ਤੁਸੀਂ ਹਟਾ ਦਿੱਤਾ। ਇਸ ਲਈ ਨੈਚੁਰਲ ਸੋਰਸ ਯੂਜ਼ ਕਰੋ ਐਨਰਜੀ ਦੇ ਲਈ। ਲਾਈਕ ਅਗਰ ਅਸੀਂ ਗੱਲ ਕਰੀਏ ਤਾਂ ਤੁਸੀਂ ਜੋ ਹੈ ਹਨੀ ਲੈ ਸਕਦੇ ਹੋ ਹਲਕਾ ਜਿਹਾ, ਥੋੜੇ ਬਹੁਤ ਜ਼ਿਆਦਾ ਕੁਆਂਟੀਟੀ ਨਹੀਂ ਲੈਣੀ ਹੁੰਦੀ, ਜਾਂ ਸ਼ੂਗਰ ਦੇ ਲਈ ਤੁਸੀਂ ਜੋ ਹੈ ਗੁੜ ਖਾ ਸਕਦੇ ਹੋ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨੈਚੁਰਲ ਜਿੱਥੋਂ ਤੁਹਾਨੂੰ ਮਿੱਠਾ ਮਿਲਦਾ ਹੈ, ਥੋੜੀ ਥੋੜੀ ਚੀਜ਼ ਅਗਰ ਤੁਸੀਂ ਖਾਂਦੇ ਹੋ ਥੋੜੇ ਥੋੜੇ ਟਾਈਮ ਬਾਅਦ, ਤਾਂ ਗਲੂਕੋਜ਼ ਦਾ ਸਹੀ ਲੈਵਲ ਬਣਿਆ ਰਹਿੰਦਾ ਹੈ ਔਰ ਦਿਮਾਗ ਨੂੰ ਪੂਰੀ ਐਨਰਜੀ ਸਹੀ ਮਾਤਰਾ ਵਿੱਚ ਮਿਲਦੀ ਹੈ। ਜਿੰਨਾ ਤੁਸੀਂ ਜ਼ਿਆਦਾ ਭੁੱਖੇ ਰਹਿੰਦੇ ਹੋ, ਗਲੂਕੋਜ਼ ਲੈਵਲ ਜੋ ਹੈ ਬਾਡੀ ਵਿੱਚ ਘਟਣਾ ਸ਼ੁਰੂ ਹੋ ਜਾਂਦਾ ਹੈ ਔਰ ਦਿਮਾਗ ਜੋ ਹੈ ਕੰਮ ਕਰਨਾ ਘੱਟ ਕਰ ਦਿੰਦਾ ਹੈ, ਜਿਸ ਕਰਕੇ ਮੈਮਰੀ ਲਾਸ ਵੀ ਹੁੰਦੀਆਂ, ਚੀਜ਼ਾਂ ਭੁੱਲ ਜਾਂਦੀਆਂ ਨੇ, ਯਾਦ ਨਹੀਂ ਰਹਿੰਦੀਆਂ। ਸੋ ਅਗਰ ਤੁਸੀਂ ਆਪਣੀ ਯਾਦਾਸ਼ਤ ਨੂੰ ਵਧੀਆ ਬਣਾਏ ਰੱਖਣਾ ਚਾਹੁੰਦੇ ਹੋ ਤਾਂ ਗਲੂਕੋਜ਼ ਦੀ ਸਹੀ ਮਾਤਰਾ, ਸਹੀ ਢੰਗ ਦਾ ਗਲੂਕੋਜ਼ ਲਓਗੇ ਤਾਂ ਤੁਹਾਡਾ ਦਿਮਾਗ ਜੋ ਹੈ ਬਹੁਤ ਹੀ ਸ਼ਾਰਪ ਰਹਿਣ ਵਾਲਾ ਹੈ। ਅੱਗੋਂ ਗੱਲ ਕਰੀਏ, ਦੇਖੋ ਇੱਕ ਸੈਰੋਟੋਨਿਨ ਹਾਰਮੋਨ ਹੁੰਦਾ ਹੈ, ਉਹ ਵੀ ਸਾਡੀ ਬਾਡੀ ਵਿੱਚ ਸਹੀ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਔਰ ਸੈਰੋਟੋਨਿਨ ਹਾਰਮੋਨ ਦੇ ਲਈ ਸੈਰੋਟੋਨਿਨ ਹਾਰਮੋਨ ਦੇ ਲਈ ਤੁਹਾਡੀ ਡਾਈਟ ਵਿੱਚ ਬੀ ਸਿਕਸ ਜੋ ਹੈ ਵਿਟਾਮਿਨ ਹੋਣਾ ਬਹੁਤ ਜ਼ਰੂਰੀ ਹੈ ਔਰ ਨਾਲ ਦੀ ਨਾਲ ਅਮੀਨੋ ਐਸਿਡ ਜੋ ਜੋ ਹੁੰਦਾ ਇੱਕ ਖਾਸ ਤੌਰ ਤੇ ਟ੍ਰਿਪਟੋਫੈਨ, ਇਹ ਵੀ ਤੁਹਾਡੀ ਡਾਈਟ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਹੁਣ ਇਹ ਦੋਵੇਂ ਚੀਜ਼ਾਂ ਮਿਲਣਗੀਆਂ ਕਿੱਥੋਂ? ਦੇਖੋ, ਇੱਕ ਤਾਂ ਅਸੀਂ ਅਗਰ ਵਿਟਾਮਿਨ ਬੀ ਸਿਕਸ ਦੀ ਗੱਲ ਕਰ ਰਹੇ ਹਾਂ ਔਰ ਇਸ ਅਮੀਨੋ ਐਸਿਡ ਦੀ ਗੱਲ ਕਰ ਰਹੇ ਹਾਂ, ਤਾਂ ਜਿੰਨੀਆਂ ਵੀ ਸਾਡੀਆਂ ਸਾਬਤ ਦਾਲਾਂ, ਸਾਬਤ ਅਨਾਜ ਨੇ, ਉੱਥੋਂ ਤੁਹਾਨੂੰ ਮਿਲ ਜਾਏਗਾ। ਅਗਰ ਅਸੀਂ ਸੋਇਆਬੀਨ ਦੀ ਗੱਲ ਕਰੀਏ, ਟੋਫੂ ਤੋਂ ਗੱਲ ਕਰੀਏ, ਇੱਥੋਂ ਤੁਹਾਨੂੰ ਇਹ ਚੰਗੀ ਮਾਤਰਾ ਵਿੱਚ ਮਿਲ ਜਾਣਗੇ। ਬੀ ਸਿਕਸ ਦੀ ਗੱਲ ਕਰ ਲਈਏ ਤਾਂ ਜਿੰਨੇ ਵੀ ਸਾਡੇ ਲੀਫੀ ਵੈਜੀਟੇਬਲਸ ਹੁੰਦੇ ਨੇ, ਹਰੀਆਂ ਸਬਜ਼ੀਆਂ ਨੇ, ਉਹਨਾਂ ਤੋਂ ਤੁਹਾਨੂੰ ਇਹ ਮਿਲ ਜਾਂਦੇ ਨੇ। ਸੋ ਓਵਰਆਲ ਆ ਜਾਂਦਾ ਹੈ ਕਿ ਤੁਹਾਨੂੰ ਆਪਣੀ healthy diet, ਸਾਫ ਸੁਥਰੀ ਡਾਈਟ ਔਰ ਘਰ ਦੇ ਖਾਣੇ ਦੀ ਹੀ ਆਦਤ ਪਾਣੀ ਪਏਗੀ। ਜਿੰਨਾ ਤੁਸੀਂ ਦੇਖੋਗੇ ਤੁਸੀਂ ਬਾਹਰ ਦਾ ਖਾਣਾ ਖਾਓਗੇ, ਫਰਾਈ ਚੀਜ਼ਾਂ, ਜੰਕ ਫੂਡ ਖਾਓਗੇ, ਤੁਹਾਡਾ ਦਿਮਾਗ ਓਨਾ ਹੀ ਜ਼ਿਆਦਾ ਡਲ ਹੁੰਦਾ ਜਾਏਗਾ, ਉਹ ਚੀਜ਼ਾਂ ਯਾਦ ਨਹੀਂ ਕਰ ਪਾਏਗਾ। ਤੇ ਤੁਹਾਨੂੰ ਆਪਣੇ ਆਪ ਨੂੰ ਐਕਟਿਵ ਰੱਖਣ ਦੇ ਲਈ ਹਮੇਸ਼ਾ ਕੈਫੀਨ ਵਾਲੇ ਪ੍ਰੋਡਕਟਸ ਜਾਂ ਡਰਿੰਕਸ ਦੀ ਜ਼ਰੂਰਤ ਪਏਗੀ ਹੀ ਪਏਗੀ। ਲਾਈਕ ਕੋਲਡ ਡਰਿੰਕਸ ਦੀ ਅਸੀਂ ਗੱਲ ਕਰੀਏ ਜਿਸ ਵਿੱਚ ਕੈਫੀਨ ਹੁੰਦਾ ਹੈ, ਜਾਂ ਫਿਰ ਕਾਫੀ ਦੀ ਅਸੀਂ ਗੱਲ ਕਰ ਲਈਏ, ਕਈਆਂ ਨੂੰ ਕਾਫੀ ਪੀਣ ਦੀ ਬਹੁਤ ਜ਼ਿਆਦਾ ਆਦਤ ਹੁੰਦੀ ਹੈ। ਸੋ ਉਹ ਕਾਫੀ ਕਿਉਂ ਪੀਤੀ ਜਾਂਦੀ ਹੈ? ਸਿਰਫ ਇਸੇ ਲਈ ਕਿ ਅਲਰਟ ਹੋ ਜਾਏ ਦਿਮਾਗ, ਐਨਰਜੀ ਮਿਲੇ ਬਾਡੀ ਨੂੰ। ਤੇ ਇਸ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਨੈਚੁਰਲੀ ਤੁਹਾਡਾ ਦਿਮਾਗ ਜੋ ਹੈ ਫੋਕਸ ਕਰ ਸਕੇ, ਤੁਹਾਡੀ ਯਾਦਦਾਸ਼ਤ ਬਣ ਸਕੇ, ਐਨਰਜੀ ਵਧੀਆ ਬਣੀ ਰਹੇ, ਤਾਂ ਤੁਸੀਂ ਜ਼ਰੂਰ ਸੈਰੋਟੋਨਿਨ ਹਾਰਮੋਨ ਨੂੰ ਐਕਟਿਵ ਰੱਖਣਾ ਹੈ। ਤੇ ਉਹ ਤੁਸੀਂ ਰੈਗੂਲਰ ਐਕਸਰਸਾਈਜ਼ ਦੇ ਨਾਲ ਵੀ ਜੋ ਹੈ ਹਾਰਮੋਨ ਐਕਟਿਵ ਵਧੀਆ ਬਣਿਆ ਰਹਿੰਦਾ ਹੈ। ਕੋਈ ਵੀ ਕੰਮ ਜੋ ਤੁਹਾਨੂੰ ਅੱਛਾ ਲੱਗਦਾ ਹੈ, ਤੁਹਾਡੀ ਚਾਹੇ ਹੌਬੀ ਹੈ, ਅੱਧਾ ਘੰਟਾ, ਪੌਣਾ ਘੰਟਾ, ਇੱਕ ਘੰਟਾ ਉਸ ਹੌਬੀ ਲਈ, ਉਸ ਕੰਮ ਲਈ ਜ਼ਰੂਰ ਕੱਢੋ। ਔਰ ਐਕਸਰਸਾਈਜ਼, ਫਿਜ਼ੀਕਲ ਐਕਟੀਵਿਟੀ ਹੋਣੀ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਪੂਰੀ ਬਲੱਡ ਸਰਕੂਲੇਸ਼ਨ, ਪੂਰੀ ਬਾਡੀ ਦੀ ਬਲੱਡ ਸਰਕੂਲੇਸ਼ਨ ਬਹੁਤ ਵਧੀਆ ਰਹਿਣ ਵਾਲੀ ਹੈ ਔਰ ਦਿਮਾਗ ਦੀ ਵੀ ਬਲੱਡ ਸਰਕੂਲੇਸ਼ਨ ਵਧੀਆ ਰਹੇਗੀ, ਤਾਂ ਤੁਸੀਂ ਕੁਝ ਨਾ ਕੁਝ ਵਧੀਆ ਸੋਚਣ ਦੇ ਲਾਇਕ ਜ਼ਰੂਰ ਬਣੇ ਰਹੋਗੇ। ਔਰ ਅਖੀਰ 'ਚ ਮੈਂ ਗੱਲ ਕਰਾਂ, ਐਂਟੀਆਕਸੀਡੈਂਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸਪੈਸ਼ਲੀ ਅਗਰ ਅਸੀਂ ਆਪਣੇ ਮਾਈਂਡ ਦੇ ਲਈ, ਆਪਣੀ ਮੈਮਰੀ ਦੇ ਲਈ ਐਂਟੀਆਕਸੀਡੈਂਟ ਦੀ ਗੱਲ ਕਰੀਏ ਤਾਂ ਉਹ ਹੁੰਦਾ ਜੀ ਵਿਟਾਮਿਨ ਈ। ਜੀ ਹਾਂ, ਦੇਖੋ ਸਾਡੇ ਜਿਹੜੇ ਦਿਮਾਗ ਦੀ ਜਿਹੜੀ ਨਰਵ ਸਿਸਟਮ ਹੁੰਦਾ, ਉਸ ਵਿੱਚ ਫੈਟ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਹੈਲਦੀ ਫੈਟ ਅਸੀਂ ਲੈਂਦੇ ਆ ਤਾਂ ਹੈਲਦੀ ਜੋ ਹੈ ਸਾਰੀ ਅੰਦਰ ਦਾ ਮਕੈਨਿਜ਼ਮ ਜੋ ਹੈ ਕੰਮ ਕਰਦਾ ਰਹਿੰਦਾ, ਤੇ ਜਿਹੜਾ ਸਾਡੇ ਬ੍ਰੇਨ ਦਾ ਫੈਟ ਹੈ ਉਸ ਨੂੰ ਕਿੰਨੇ ਵੀ ਬਾਡੀ ਵਿੱਚ ਜਿਹੜੇ ਫ੍ਰੀ ਰੈਡੀਕਲਸ ਹੁੰਦੇ ਆ, ਉਹ ਉਸ ਦੇ ਨਾਲ ਆਕਸੀਡਾਈਜ਼ ਹੁੰਦਾ ਰਹਿੰਦਾ। ਤੇ ਇਹ ਸਭ ਨੂੰ ਬਚਾਉਣ ਦੇ ਲਈ, ਹੈਲਦੀ ਫੈਟ ਨੂੰ ਬਚਾਉਣ ਦੇ ਲਈ ਵਿਟਾਮਿਨ ਈ ਜਿਹੜਾ ਐਂਟੀ ਆਕਸੀਡੈਂਟ ਹੈ, ਇਹ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਤੇ ਵਿਟਾਮਿਨ ਈ ਤੁਹਾਡੀ ਡਾਈਟ ਵਿੱਚ ਕਿਵੇਂ ਆਏਗਾ? ਵਿਟਾਮਿਨ ਈ ਵੀ ਤੁਹਾਨੂੰ ਮਿਲੇਗਾ ਜੀ ਬਦਾਮ ਨੇ, ਅਖਰੋਟ ਹੈ, ਸੀਡਸ ਨੇ, ਇਹਨਾਂ ਯਾਨੀ ਨਟਸ ਐਂਡ ਸੀਡਸ ਤਾਂ ਤੁਸੀਂ ਡੇਲੀ ਆਪਣੀ ਡਾਈਟ ਵਿੱਚ ਰੱਖਣੇ ਹੀ ਰੱਖਣੇ ਨੇ। ਕਿਤੇ ਵੀ ਸਾਡੀ ਬਾਡੀ ਵਿੱਚ ਕੋਈ ਡੈਫੀਸ਼ੀਐਂਸੀ ਆਂਦੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਸਾਨੂੰ ਘਰ ਦੇ ਵਿੱਚ ਹੀ ਮਿਲ ਸਕਦੀਆਂ ਨੇ ਬਿਨਾਂ ਕਿਸੇ ਸਪਲੀਮੈਂਟਸ ਦੇ ਖਾਣ ਦੇ। ਉਹ ਕਿਵੇਂ? ਤੁਸੀਂ ਆਪਣੀ ਡਾਈਟ ਵਿੱਚ ਨਟਸ ਐਂਡ ਸੀਡਸ ਜ਼ਰੂਰ ਰੱਖੋ, ਤੁਸੀਂ ਆਪਣੀ ਡਾਈਟ ਵਿੱਚ fresh fruits and vegetables, leafy vegetables ਜ਼ਰੂਰ ਰੱਖੋ, ਤੁਸੀਂ ਆਪਣੀ ਡਾਈਟ ਦੇ ਵਿੱਚ ਹੋਲ ਗ੍ਰੇਨ ਵੀਟ ਰੱਖੋ, ਤੁਸੀਂ ਆਪਣੀ ਡਾਈਟ ਦੇ ਵਿੱਚ ਸਾਬਤ ਦਾਲਾਂ ਰੱਖੋ। ਔਰ ਤੁਸੀਂ ਦੇਖੋਗੇ ਜਿੰਨਾ ਤੁਸੀਂ ਇਹਨਾਂ ਚੀਜ਼ਾਂ ਦੇ ਉੱਪਰ ਫੋਕਸ ਕਰੋਗੇ ਤਾਂ ਸਿਰਫ ਤੁਹਾਡੀ ਯਾਦਾਸ਼ਤ ਹੀ ਜੋ ਹੈ ਮਜ਼ਬੂਤ ਨਹੀਂ ਹੋਣ ਵਾਲੀ, ਨਾਲ ਨਾਲ ਤੁਹਾਡੀ ਬਾਡੀ ਵਿੱਚ ਹੋਰ ਵੀ ਕਿਤੇ ਕੋਈ ਕਮੀ ਪੇਸ਼ੀ ਜਾਂ ਕੋਈ ਪ੍ਰੋਬਲਮ ਚੱਲ ਰਿਹਾ ਹੈ, ਹੈਲਥ ਇਸ਼ੂ ਚੱਲ ਰਿਹਾ ਨਾ, ਉਹ ਵੀ ਇੱਥੇ ਸਹੀ ਹੋਣ ਵਾਲਾ ਹੈ। ਔਰ ਇਸ ਦੇ ਨਾਲ ਨਾਲ ਤੁਹਾਡਾ ਮੋਟਾਪਾ, ਤੁਹਾਡਾ ਵਜ਼ਨ ਵੀ ਜ਼ਰੂਰ ਘਟਣ ਲੱਗੇਗਾ। ਪਾਣੀ ਪ੍ਰੋਪਰ ਮਾਤਰਾ ਵਿੱਚ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਹੈ, ਉਹ ਵੀ ਮੈਂ ਜ਼ਰੂਰ ਦੱਸਣਾ ਚਾਹੂੰਗੀ। ਲਾਈਕ ਆਪਾਂ ਕਾਫੀ ਦੀ ਤਾਂ ਗੱਲ ਕਰ ਹੀ ਚੁੱਕੇ ਹਾਂ ਕਿ ਬਹੁਤ ਜ਼ਿਆਦਾ ਮਾਤਰਾ ਵਿੱਚ ਨਹੀਂ, ਥੋੜੀ ਜਿਹੀ ਅਗਰ ਪੀਂਦੇ ਹੋ ਉਸਦਾ ਕਿਤੇ ਨਾ ਕਿਤੇ ਬੈਨੀਫਿਟ ਮਿਲਦਾ ਹੈ, ਲੇਕਿਨ ਅਗਰ ਤੁਸੀਂ ਬਹੁਤ ਜ਼ਿਆਦਾ ਐਕਸੈਸ ਦੇ ਵਿੱਚ ਕਾਫੀ ਦਿਨ ਦੇ ਵਿੱਚ ਪੀਂਦੇ ਹੋ ਤਾਂ ਉਸਦਾ ਬਹੁਤ ਬੁਰਾ ਪ੍ਰਭਾਵ ਤੁਹਾਡੇ ਦਿਮਾਗ ਤੇ ਪੈਂਦਾ ਹੈ, ਤੁਹਾਡੀ ਬਾਡੀ ਤੇ ਪੈਂਦਾ ਹੈ। ਅਲਕੋਹਲ ਅਗਰ ਗੱਲ ਕਰੀਏ, ਜਿਹੜੇ ਬਹੁਤ ਜ਼ਿਆਦਾ ਡਰਿੰਕ ਕਰਦੇ ਨੇ, ਉਸ ਦੇ ਨਾਲ ਵੀ ਮੈਮਰੀ ਲਾਸ ਬਹੁਤ ਜ਼ਿਆਦਾ ਤੁਹਾਡਾ ਹੁੰਦਾ ਔਰ ਅੱਗੋਂ ਅੱਗੋਂ ਉਮਰ ਵਧਣ ਦੇ ਨਾਲ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਉਹ ਬਹੁਤ ਹੀ ਜ਼ਿਆਦਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕਰਨਾ ਹੋਰ ਕੀ ਚਾਹੀਦਾ? ਦੇਖੋ, ਮਾਈਂਡ ਗੇਮਸ ਜਿਹੜੀਆਂ ਹੁੰਦੀਆਂ, ਪਜ਼ਲਸ ਹੁੰਦੇ ਨੇ, ਜਿੱਥੇ ਤੁਹਾਨੂੰ ਦਿਮਾਗ ਬਹੁਤ ਜ਼ਿਆਦਾ ਲਗਾਉਣਾ ਵੇ, ਕੁਝ ਨਾ ਕੁਝ ਐਕਟਿਵ ਇਹੋ ਜਿਹੀ ਤੁਹਾਨੂੰ ਐਕਟੀਵਿਟੀਜ਼ ਆਪਣੀ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ। ਜਿੰਨੇ ਜਿੰਨੇ ਨਵੇਂ ਚੀਜ਼ਾਂ ਤੁਸੀਂ ਦਿਮਾਗ ਦੇ ਨਾਲ ਸੋਚੋਗੇ, ਉਨਾ ਹੀ ਜ਼ਿਆਦਾ ਤੁਹਾਡੇ ਦਿਮਾਗ ਦੇ ਜਿਹੜੇ ਸੈਲਸ ਨੇ ਉਹ ਐਕਟਿਵ ਰਹਿੰਦੇ ਨੇ ਤੇ ਤੁਸੀਂ ਹੋਰ ਜ਼ਿਆਦਾ ਵਧੀਆ ਸੋਚ ਸਕੋਗੇ ਤੇ ਹੋਰ ਵਧੀਆ ਤੁਹਾਡੀ ਜਿਹੜੀ ਯਾਦਾਸ਼ਤ ਹੈ ਉਹ ਬਣੀ ਰਹਿਣ ਵਾਲੀ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੈ। ਇਹ ਗੱਲਾਂ ਜ਼ਰੂਰ ਅਪਣਾਓ, ਬੱਚਿਆਂ ਨੂੰ ਇਸ ਸਭ ਦੀ ਆਦਤ ਜ਼ਰੂਰ ਪਾਓ ਤਾਂ ਕਿ ਉਹਨਾਂ ਦਾ ਮਾਈਂਡ ਸ਼ਾਰਪ ਰਹੇ ਤੇ ਅੱਗੋਂ ਤਾਂ ਐਗਜ਼ਾਮ ਸ਼ੁਰੂ ਹੋਣ ਵਾਲੇ ਨੇ ਤੇ ਚੀਜ਼ਾਂ ਉਹਨਾਂ ਨੂੰ ਯਾਦ ਤਾਂ ਹੀ ਰਹਿਣਗੀਆਂ ਅਗਰ ਉਹ ਤੁਸੀਂ ਆਪਣੇ ਬੱਚਿਆਂ ਨੂੰ ਚੰਗੀਆਂ ਆਦਤਾਂ ਪਾਓਗੇ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੋਇਆ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।